ਬੱਚੇ ਵੀ ਆਪਣੇ ਕੋਠੇ 'ਚ ਆਉਂਦੇ ਆ, ਕੱਚੇ ਮਕਾਨ ਆ, ਇਹਦੇ ਬਾਰੇ ਹੱਲ ਹੋਣਾ ਚਾਹੀਦਾ ਕੋਈ।
ਕੀ ਸਰਕਾਰ ਕੋਲ ਮੰਗ ਰੱਖਦੇ ਆਪਾਂ?
ਸਰਕਾਰ ਮੰਗ ਮਕਾਨ ਪੂਰਨ ਕਰਕੇ ਦੇਵੇ, ਸੈੱਟ ਬੈੱਟ ਕੋਈ ਸਰਕਾਰ ਤੋਂ।
ਛੱਤ ਡਿੱਗ ਗਈ ਆ।
ਹਾਂਜੀ।
ਛੱਤਾਂ ਡਿੱਗੀਆਂ ਹੋਈਆਂ।
ਅੱਛਾ ਜੀ।
ਹਾਂਜੀ, ਅਸੀਂ ਸਰਕਾਰ ਦਾਦੂਵਾਲ ਤੋਂ।
ਕਿਹੜੇ ਪਿੰਡ ਤੋਂ ਹੋ? ਅੱਛਾ ਜੀ, ਕੀ ਸਰਕਾਰ ਕੋਲ ਮੰਗ ਰੱਖਦੇ ਆਪਾਂ?
ਸਰਕਾਰ ਤੋਂ ਵੀ ਸਾਡੀ ਹੈਲਪ ਕੀਤੀ ਜਾਵੇ।
ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡਾ ਅੰਜਲੀ। ਪਿਛਲੇ ਕੇ ਦਿਨਾਂ ਤੋਂ ਪੰਜਾਬ ਵਿੱਚ ਪੈ ਰਹੇ ਲਗਾਤਾਰ ਮੀਂਹ ਨੇ ਲੋਕਾਂ ਦੀ ਜ਼ਿੰਦਗੀ ਮੁਸ਼ਕਿਲ ਕਰਕੇ ਰੱਖ ਦਿੱਤੀ ਹੈ। ਜਿੱਥੇ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਪਾਣੀ ਆਉਣ ਕਰਕੇ ਲੋਕਾਂ ਦਾ ਭਾਰੀ ਨੁਕਸਾਨ ਹੋ ਗਿਆ, ਉੱਥੇ ਹੀ ਫਗਵਾੜਾ ਸ਼ਹਿਰ ਦੇ ਨਜ਼ਦੀਕ ਪੈਂਦੇ ਪਿੰਡ ਦਾਦੂਵਾਲ ਦੇ ਵਸਨੀਕਾਂ ਲਈ ਸਮੱਸਿਆਵਾਂ ਵੱਧ ਗਈਆਂ ਹਨ। ਪੁਰਾਣੇ ਮਕਾਨਾਂ ਵਿੱਚ ਰਹਿੰਦੇ ਲੋਕਾਂ ਨੇ ਦੱਸਿਆ ਹੈ ਕਿ ਲਗਾਤਾਰ ਮੀਂਹ ਕਾਰਨ ਉਹਨਾਂ ਦੇ ਘਰ ਦੀਆਂ ਛੱਤਾਂ ਖਰਾਬ ਹੋ ਚੁੱਕੀਆਂ ਹਨ ਤੇ ਕੁਝ ਹਿੱਸੇ ਡਿੱਗਣਾ ਵੀ ਸ਼ੁਰੂ ਹੋ ਗਏ ਹਨ। ਇਸ ਕਰਕੇ ਪਰਿਵਾਰਾਂ ਵਿੱਚ ਹਰ ਵੇਲੇ ਡਰ ਦਾ ਮਾਹੌਲ ਬਣਿਆ ਰਹਿੰਦਾ ਹੈ। ਸਾਡੇ ਸਹਿਯੋਗੀ ਨਾਲ ਗੱਲਬਾਤ ਕਰਦਿਆਂ ਕਿਰਨ ਦੇਵੀ ਅਤੇ ਨਵਾਬ ਸਿੰਘ ਨੇ ਸਰਕਾਰ ਕੋਲੋਂ ਅਪੀਲ ਕੀਤੀ ਹੈ ਕਿ ਉਹਨਾਂ ਦੇ ਕੱਚੇ ਮਕਾਨਾਂ ਨੂੰ ਪੱਕਾ ਕਰਵਾਇਆ ਜਾਵੇ ਤਾਂ ਜੋ ਉਹਨਾਂ ਦੇ ਪਰਿਵਾਰ ਕਿਸੇ ਵੱਡੇ ਹਾਦਸੇ ਤੋਂ ਬਚ ਸਕਣ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਜੀ ਆਪਣਾ?
ਕਿਰਨ ਦੇਵੀ।
ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ ਬਰਸਾਤ ਨੂੰ ਦੇ ਕੇ ਆਪਣੀ ਜਿਹੜੇ ਛੱਤਾਂ?
ਹਾਂਜੀ, ਸਾਡੀ ਛੱਤ ਡਿੱਗ ਗਈ ਆ।
ਹਾਂਜੀ।
ਛੱਤਾਂ ਡਿੱਗੀਆਂ ਹੋਈਆਂ।
ਅੱਛਾ ਜੀ।
ਹਾਂਜੀ, ਅਸੀਂ ਸਰਕਾਰ ਦਾਦੂਵਾਲ ਤੋਂ।
ਕਿਹੜੇ ਪਿੰਡ ਤੋਂ ਹੋ? ਅੱਛਾ ਜੀ, ਕੀ ਸਰਕਾਰ ਕੋਲ ਮੰਗ ਰੱਖਦੇ ਆਪਾਂ?
ਸਰਕਾਰ ਤੋਂ ਵੀ ਸਾਡੀ ਹੈਲਪ ਕੀਤੀ ਜਾਵੇ।
ਤੇ ਛੱਤਾਂ ਡਿੱਗੀਆਂ ਕਿੱਦਾਂ?
ਹਾਂਜੀ, ਮੀਂਹ ਨਾਲ।
ਮੀਂਹ ਕਰਕੇ?
ਹਾਂਜੀ, ਕਾਫੀ ਟਾਈਮ ਹੋ ਗਿਆ ਬਣੀਆਂ ਨੂੰ, ਫਿਰ ਹੁਣ ਤੁਹਾਨੂੰ ਪਤਾ ਹੀ ਹੈ ਦਿਹਾੜੀਦਾਰ ਬੰਦਾ ਹੁਣ ਕਿੰਨਾ ਕੁ ਕਰ ਲਵੇ ਹਨਾ।
ਹਾਂਜੀ।
ਆਪਣਾ ਖਾਣ ਪੀਣ ਦਾ ਮਸਾ ਸਰਦਾ ਹੈ।
ਮੈਂ ਨਵਾਬ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ?
ਦਾਦੂਵਾਲ ਤੋਂ।
ਹਾਂ, ਕੀ ਮਾਮਲਾ ਕੀ ਇੱਕ ਜਿਹੜਾ ਬਰਸਾਤ ਨੂੰ ਲੈ ਕੇ ਤੁਸੀਂ ਮਤਲਬ ਕਿ ਆਪਣੇ ਘਰ ਦੇ ਵਿੱਚ ਖੜੇ ਹੋ?
ਬਰਸਾਤ ਵਿੱਚ ਵੀ ਆਪਣੇ ਕੋਠੇ 'ਚ ਆਉਂਦੇ ਆ, ਕੱਚੇ ਮਕਾਨ ਆ, ਇਹਦੇ ਬਾਰੇ ਹੱਲ ਹੋਣਾ ਚਾਹੀਦਾ ਕੋਈ।
ਕੀ ਸਰਕਾਰ ਕੋਲ ਮੰਗ ਰੱਖਦੇ ਆਪਾਂ?
ਸਰਕਾਰ ਮੰਗ ਮਕਾਨ ਪੂਰਨ ਕਰਕੇ ਦੇਵੇ, ਸੈੱਟ ਬੈੱਟ ਕੋਈ ਸਰਕਾਰ ਤੋਂ ਬਾਅਦ। ਆਪਣੀ ਇਹੀ ਸਰਕਾਰ ਵਾਅਦੇ ਬਹੁਤ ਕਰਦੀਆਂ ਆ ਵੀ ਆਹ ਕਰਕੇ ਦੇਵਾਂਗੇ, ਆਹ ਕਰਕੇ ਦੇਵਾਂਗੇ। ਮਕਾਨਾਂ ਨੂੰ ਕਹਿੰਦੇ ਪੈਸੇ ਮਿਲਣਗੇ, ਮਿਲੇ ਤਾਂ ਤੱਕ ਹੈ ਨਹੀਂ।
ਜਿੱਦਾਂ ਬਰਸਾਤ ਦੇ ਪਾਣੀ ਦੇ ਨਾਲ ਸਾਰੀਆਂ ਡਿੱਗੀਆਂ ਛੱਤਾਂ?
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਆ?
ਇਹ ਚਾਹੁੰਦੇ ਵੀ ਆਪਾਂ ਕੋਲ ਮਿਲਣਾ ਚਾਹੀਦਾ ਮਕਾਨ ਵਾਸਤੇ, ਕੋਈ ਗਰੀਬ ਤਾਂ ਫੇਰ ਹੀ ਬਿਕਟੂ ਮਕਾਨ ਬਣੂ ਤਾਂ।
ਤੇ ਮਾਤਾ ਦਾ ਕੀ ਨਾਮ ਆ?
ਮੀਤੋ।
ਹਾਂ, ਠੀਕ ਹੈ।